ਜਾਗੋ ਸਰਕਾਰ ਜਾਗੋ, ਧਿਆਨ ਦਿਓ ਇਹਨਾਂ ਅਵਾਰਾ ਪਸ਼ੂਆਂ ਵੱਲ। ਇਹ ਅਵਾਰਾ ਪਸ਼ੂ ਕਿਸੇ ਦੀ ਵੀ ਜਾਨ ਲੈ ਸਕਦੇ ਹਨ। ਬੇਸੁੱਧ ਬੇਧਿਆਨੇ ਇਹ ਸੜਕਾਂ ਤੇ ਦੌੜਦੇ ਫਿਰਦੇ ਹਨ, ਸੋ ਕਿਸੇ ਦੀ ਵੀ ਜਾਨ ਲਈ ਖਤਰਾ ਬਣ ਸਕਦੇ ਹਨ ਇਹ ਅਵਾਰਾ ਪਸ਼ੂ। ਸਰਕਾਰ ਜੀ, ਅਗਰ ਤੁਸੀਂ ਇਹਨਾਂ ਪਸ਼ੂਆਂ ਦੇ ਨਾਂ ਤੇ ਕਾਊ ਸੈਸ ਲੈਂਦੇ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਪਸ਼ੂਆਂ, ਅਵਾਰਾ ਪਸ਼ੂਆਂ ਦਾ ਉਹ ਧਿਆਨ ਰੱਖਣ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ। ਸੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਹਨ ਜਲੰਧਰ ਦੇ ਨਿਊ ਮਾਡਲ ਹਾਊਸ ਦੀਆਂ, ਜਿੱਥੇ ਕਿ ਅਵਾਰਾ ਪਸ਼ੂ ਗਲੀਆਂ ਮੁਹੱਲਿਆਂ ਵਿੱਚ ਇੱਦਾਂ ਅਵਾਰਾ ਦੌੜਦੇ ਹਨ। ਅਗਰ ਇਹਨਾਂ ਦੀ ਚਪੇਟ 'ਚ ਕੋਈ ਆ ਜਾਵੇ ਤਾਂ ਉਸ ਦੀ ਜਾਨ ਵੀ ਜਾ ਸਕਦੀ ਹੈ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਸਕੇ। ਅਗਰ ਇਹਨਾਂ ਦੇ ਕਿਸੇ ਕਾਰਨ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਸਰਕਾਰ ਹੀ ਜ਼ਿੰਮੇਵਾਰੀ ਹੋਏਗੀ। ਸੋ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਤੇ ਕੰਟਰੋਲ ਕਰੇ ਅਤੇ ਇਹਨਾਂ ਅਵਾਰਾ ਪਸ਼ੂਆਂ ਦੇ ਸਾਂਭ ਸੰਭਾਲ ਦਾ ਵੀ ਜ਼ਿੰਮੇਵਾਰੀ ਸਰਕਾਰ ਦਾ ਹੈ, ਕਿਉਂਕਿ ਸਰਕਾਰ ਲੈਂਦੀ ਹੈ ਟੈਕਸ, ਕਾਊ ਸੈਸ ਟੈਕਸ ਲੈਂਦੀ ਹੈ। ਸੋ ਅਗਰ ਇਹ ਭੂਤਰੇ ਹੋਏ ਸਾਨ੍ਹ ਕਿਸੇ ਵਿੱਚ ਵੱਜਦੇ ਹਨ, ਕਿਸੇ ਦੀ ਗੱਡੀ ਨੂੰ ਨੁਕਸਾਨ ਕਰਦੇ ਹਨ, ਕਿਸੇ ਦੀ ਜਾਨ ਦਾ ਨੁਕਸਾਨ ਕਰਦੇ ਹਨ, ਤਾਂ ਸਰਕਾਰ ਦਾ ਜ਼ਿੰਮੇਵਾਰ ਬਣ ਜਾਂਦੀ ਹੈ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਧਿਆਨ ਦੇਵੇ। ਇਹਨਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਸਰਕਾਰ ਦਾ ਹੈ। ਸੋ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਇਹਨਾਂ ਪਸ਼ੂਆਂ ਨੂੰ ਗਊਸ਼ਾਲਾ ਵਿੱਚ ਭੇਜਣਾ ਚਾਹੀਦਾ ਹੈ। ਇਹ ਅਵਾਰਾ ਪਸ਼ੂ ਕਿੱਥੋਂ ਆ ਜਾਂਦੇ ਹਨ? ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਇਹ ਅਵਾਰਾ ਪਸ਼ੂ ਕਿੱਥੋਂ ਆ ਜਾਂਦੇ ਹਨ ਜੋ ਸੜਕਾਂ ਤੇ ਘੁੰਮਦੇ ਫਿਰਦੇ ਹਨ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਹੁਣ ਝੁੰਡ ਦਾ ਝੁੰਡ ਇੱਕ ਰਾਹਗੀਰ ਨੂੰ ਘੇਰ ਕੇ ਖਲੋਤਾ ਹੈ, ਜਿਸ ਤੇ ਉਹਨਾਂ ਦਾ ਜਾਨ ਦਾ ਨੁਕਸਾਨ ਹੋ ਸਕਦਾ ਸੀ। ਸੋ ਸਰਕਾਰ ਜੀ, ਧਿਆਨ ਦਿਓ ਇਹਨਾਂ ਅਵਾਰਾ ਪਸ਼ੂਆਂ ਵੱਲ। DOABA NEWS thirteen ਦੀ ਵਿਸ਼ੇਸ਼ ਰਿਪੋਰਟ ਨਿਊ ਮਾਡਲ ਜਲੰਧਰ ਤੋਂ।